ਅੰਦਰੋਂ ਆਵਾਜ਼ ਆਉਂਦੀ ਹੈ, ਅੰਦਰ ਕੌਣ ਗਿਆ ਵਾ? ਚਲੋ ਹੁਣ ਆਪਣਾ ਧਿਆਨ ਰੱਖੋ, ਇੱਕ ਦੂਜੇ ਦਾ ਨਾਂ ਲਾਵਾਂਗੇ ਕੀ ਫਾਇਦਾ ਵਾ?
ਜੇ ਸੰਦੀਪ ਆ ਗਈ ਸੀ ਨਾ ਉੱਤੇ ਹੀ, ਤੇ ਫਿਰ ਹੁਣ ਨਾ ਕਰੀਏ ਕੁਛ ਵੀ। ਚੁੱਪ ਕਰਕੇ ਜਿਹੜੇ ਕੰਮ ਕਰਨ ਵਾਲੇ ਕਰਕੇ ਤੇ ਘਰ ਚਲੀਏ। ਘਰ ਜਾ ਕੇ ਸਾਰੇ ਬਹਿ ਕੇ ਸਲਾਹ ਕਰਾਂਗੇ ਕਿ ਕੀ ਕਰਨਾ।
ਮੈਨੂੰ ਪਤਾ ਵਾ ਐਡੀ ਛੇਤੀ ਨਾ ਤੁਸੀਂ ਮੇਰੇ ਤੇ ਯਕੀਨ ਨਹੀਂ ਆ ਕਰਨਾ, ਪਰ ਕਿਤੇ ਵੀ ਤੁਹਾਨੂੰ ਮੇਰੀ ਲੋੜ ਹੋਵੇ ਇੱਕ ਫੋਨ ਮਾਰਿਓ, ਜੇ ਮੈਂ ਨਾ ਆਵਾਂ ਫਿਰ ਮੈਨੂੰ ਕਹਿ ਦਿਓ।
ਆਪਾਂ ਦਲਜੀਤ ਨੂੰ ਕਹਿੰਦੇ ਆ ਵੀ ਕਿਸੇ ਤਰੀਕੇ ਨਾਲ ਰੁਪਿੰਦਰ ਦੇ ਸੱਸ ਸਹੁਰੇ ਨੂੰ ਤੇ ਨਨਾਣ ਨੂੰ ਘਰੋਂ ਬਾਹਰ ਲਿਆ।
ਤੇ ਨਾਲੇ ਗੱਲ ਸੁਣ ਮੇਰੀ, ਮੈਂ ਵੀ ਹੁਣ ਜਾਂਦੀ ਹਾਂ।
ਨਾ ਭੈਣ ਜੀ, ਤੁਸੀਂ ਕਿੱਥੇ ਜਾਣਾ ਵਾ?
ਬਸ ਤੇਰੀ ਉਡੀਕ ਕਰਨ ਡਿਆ ਵਾਂ। ਤੂੰ ਕਦੋਂ ਆਉਣਾ?
ਮੇਰੀ ਉਡੀਕ ਨਾ ਕਰੋ, ਠੀਕ ਆ ਨਾ? ਮੈਂ ਨਹੀਂ ਹੁਣ ਵਾਪਸ ਆਉਣਾ। ਤੜਫਾ ਤੜਫਾ ਕੇ ਮੇਰੀ ਜਾਨ ਕੱਢੀ ਉਹਨਾਂ ਨੇ, ਕਿੰਨਾ ਮੈਨੂੰ ਤੰਗ ਕੀਤਾ। ਪਤਾ ਤੇ ਸਭ ਹੈਗਾ ਸੀ ਨਾ ਤੁਹਾਨੂੰ ਵੀ ਵੀ ਉਹ ਵੀ ਗੱਡੀ ਦਾ ਕਰਕੇ।
ਮਾਤਾ, ਤੂੰ ਇਹ ਮਤ ਸੋਚ ਕਿ ਰੁਪਿੰਦਰ ਨਾਲ ਹੀ ਆਹ ਕੰਮ ਕਰਤਾ ਤੇ ਇਹ ਘਰ ਚੋਂ ਚਲ ਗਈ ਆ। ਉਹ ਇੱਥੇ ਹੀ ਆ, ਤੇਰੇ ਆਉਣ ਤੋਂ ਪਹਿਲਾਂ ਇੱਥੇ ਬੈਠੀ ਜਿੱਥੇ ਤੂੰ ਬੈਠੀ ਆ।
ਵੇ ਜਾ ਵੇ ਨਖੱਤਿਆ।